ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇਹ ਨਵੀਆਂ ਨਿਕੰਮੀਆਂ ਸਰਕਾਰਾਂ ਮੁਰਦਾਬਾਦ! ਨਿਕੰਮੀਆਂ ਸਰਕਾਰਾਂ ਮੁਰਦਾਬਾਦ! ਕਿਸਾਨਾਂ ਨੂੰ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਮਜ਼ਦੂਰ ਤੇ ਹੋਰ ਭਰਾਤਰੀ ਜਥੇਬੰਦੀਆਂ, ਜਿੰਨੇ ਵੀ ਮੇਰੇ ਵੀਰ ਅੱਜ ਦੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਹੋ, ਸਾਰਿਆਂ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸੰਘਰਸ਼ ਦੇ ਵਿੱਚ ਅਸੀਂ ਅੱਜ ਬੈਠੇ ਆਂ, ਜਿਵੇਂ ਬੁਲਾਰੇ ਦੱਸ ਰਹੇ ਆ ਕਿ ਅਸੀਂ ਪਹਿਲਾਂ ਵੀ 20-21 ਵਾਲੇ ਸਮੇਂ ਦੇ ਵਿੱਚ ਵੀ ਦਿੱਲੀ ਦੇ ਵਿੱਚ ਬੜਾ ਲੰਬਾ ਸਮਾਂ ਜਿਹੜਾ ਪ੍ਰੋਟੈਸਟ ਕੀਤਾ ਤੇ ਉੱਥੇ ਸਾਡੀ ਵੱਡੀ ਗੱਲ ਜਿਹੜੀ ਜਿੱਤ ਹੋਈ ਹੈ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਕਿ ਸਾਡਾ ਏਕਾ ਬੜਾ ਮਜ਼ਬੂਤ ਰਿਹਾ। ਜਿੰਨੀਆਂ ਵੀ ਜਥੇਬੰਦੀਆਂ ਸੀ, ਸਾਰੀਆਂ ਨੇ ਸਹਿਯੋਗ ਦਿੱਤਾ। ਪਰ ਨਾਲ ਹੀ ਸਾਡੀ ਇੱਕ ਬਦਕਿਸਮਤੀ ਹੈ ਕਿ ਅਸੀਂ ਮੋਰਚੇ ਜਿੱਤ ਕੇ ਹਾਰ ਜਾਂਦੇ ਹਾਂ। ਹਾਰਨ ਦਾ ਕਾਰਨ ਇਹ ਹੈ ਕਿ ਜਿਹੜਾ ਦੁਸ਼ਮਣ ਹੈ, ਜਿਹੜਾ ਸਾਡਾ ਸਾਹਮਣੇ ਵਾਲੀ ਪਾਰਟੀ ਹੈ ਨਾ, ਉਹ ਬੜੀ ਸ਼ਾਤਰ ਤੇ ਚਲਾਕ ਹੈ। ਅਸੀਂ ਲੋਕ ਬੜੇ ਭੋਲੇ ਹੈ, ਅਸੀਂ ਮਿਹਨਤਕਸ਼ ਲੋਕ ਹੈ, ਅਸੀਂ ਉਹਨਾਂ ਦੀਆਂ ਚਾਲਾਂ ਨੂੰ ਨਹੀਂ ਸਮਝ ਸਕਦੇ। ਕਿਸੇ ਨਾ ਕਿਸੇ ਤਰੀਕੇ ਸਾਡੇ ਵਿੱਚ ਫੁੱਟ ਪਾ ਦਿੰਦੇ ਆ। ਉਹ ਜਿਹੜੀ ਫੁੱਟ ਹੈ, ਸਾਡੀ ਹਾਰ ਬਣ ਜਾਂਦੀ ਹੈ। ਜਿਹੜੀ ਸੰਗਤ ਬੈਠੀ ਹੈ, ਸੰਗਤ ਹਮੇਸ਼ਾ ਆਪਣੇ ਦਿਲ ਤੋਂ ਲੈ ਕੇ ਇਸ ਸੰਘਰਸ਼ ਦੇ ਵਿੱਚ ਵੜਦੀ ਹੈ। ਪਰ ਜਦੋਂ ਗਾਹਾਂ ਆਗੂਆਂ ਤੇ ਗੱਲ ਆ ਜਾਂਦੀ ਹੈ, ਫਿਰ ਕੁਝ ਆਗੂ ਐਸੇ ਹੁੰਦੇ ਆ ਜਿਹੜੇ ਕੁਝ ਤਾਂ ਆਪਣਾ ਆਪਾ ਸਮਰਪਿਤ ਕਰਕੇ ਕੌਮ ਲਈ ਜਾਂ ਕਿਸੇ ਵੀ ਸੰਘਰਸ਼ ਲਈ ਚੱਲਦੇ ਆ, ਪਰ ਕੁਝ ਐਸੇ ਹੁੰਦੇ ਆ ਜਿਹੜੇ ਕਿਸੇ ਲਾਲਚ ਵੱਸ, ਕਿਸੇ ਚੌਧਰ ਵੱਸ, ਕਿਸੇ ਚਾਪਲੂਸੀ ਵੱਸ ਉਹ ਸ਼ਾਇਦ ਲੁਕੇ ਛਿਪੇ ਤਰੀਕੇ ਦੇ ਨਾਲ ਸਾਡੇ ਨਾਲ ਧੋਖਾ ਵੀ ਕਰ ਜਾਂਦੇ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਦਿੱਲੀ ਦਾ ਮੋਰਚਾ ਅਸੀਂ ਜਿੱਤਿਆ ਹੋਇਆ, ਜਿੱਥੇ ਨਾਲ ਛੋਟੀ ਜਿਹੀ ਗੱਲ ਪਿੱਛੇ ਹਾਰਿਆ, ਉਹ ਇਹ ਹੈ ਕਿ ਸਾਡੇ ਬਹੁਤੇ ਆਗੂ ਜਿਹੜੇ ਬੈਠਣ ਦੇ ਹੱਕ ਵਿੱਚ ਵੀ ਸੀ, ਪਰ ਕੁਝ ਆਗੂਆਂ ਨੇ ਜਿਹੜੀ ਉੱਠਣ ਦੇ ਵਿੱਚ ਕਾਹਲ ਕੀਤੀ ਹੈ, ਉੱਥੋਂ ਜਿਹੜਾ ਕੰਮ ਵਿੱਚ ਛੱਡਿਆ ਗਿਆ, ਉਹ ਅੱਜ ਤੱਕ ਸਾਡੇ ਜਿਹੜਾ ਗਲੇ ਦੀ ਹੱਡੀ ਬਣ ਗਈ, ਕਿਉਂਕਿ ਉਹਨਾਂ ਲੋਕਾਂ ਵਾਸਤੇ ਬਹੁਤ ਮੁਸ਼ਕਲ ਸੀ ਸਾਨੂੰ ਦਿੱਲੀ ਦੀਆਂ ਬਰੂਹਾਂ ਤੋਂ ਉਠਾਉਣਾ, ਔਰ ਉਹ ਇਸ ਚਾਲ ਦੇ ਵਿੱਚ ਸਫਲ ਹੋਏ, ਸਾਨੂੰ ਉਠਾ ਦਿੱਤਾ।
ਅੱਜ ਦੁਬਾਰਾ ਇਹੀ ਲੜਾਈ ਲੜਨ ਵਾਸਤੇ ਸਾਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਾਂ ਜਿਵੇਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਭਾਈ ਸਰਜੀਤ ਸਿੰਘ ਜੀ ਫੂਲ ਜਾਂ ਸਵਰਨ ਸਿੰਘ ਪੰਧੇਰ ਜਾਂ ਹੋਰ ਜਿਹੜੀਆਂ ਵੀ ਜਥੇਬੰਦੀਆਂ ਸਹਿਯੋਗ ਕਰ ਰਹੀਆਂ, ਬੜੀ ਵੱਡੀ ਗੱਲ ਹੈ ਕਿ ਦੁਬਾਰਾ ਹਿੰਮਤ ਕੀਤੀ ਹੈ ਤੇ ਇੱਕ ਲੰਬੇ ਸਮੇਂ ਦੇ ਉੱਤੋਂ ਜਿਹੜਾ ਸੰਘਰਸ਼ ਸ਼ੁਰੂ ਕੀਤਾ ਹੋਇਆ ਹੈ। ਉਹਦੇ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੇ ਅਸੀਂ ਕਿਸਾਨ ਹੈ, ਮਜ਼ਦੂਰ ਹੈ ਜਾਂ ਜਿਸ ਵੀ ਖਿੱਤੇ ਨਾਲ ਸੰਬੰਧਿਤ ਲੋਕ ਹੈ, ਮੈਂ ਕਹਾਂ ਵੀ ਜਿਹੜਾ ਬੰਦਾ ਇਨਸਾਨ ਜਿਹੜਾ ਰੋਟੀ ਖਾਂਦਾ ਹੈ, ਜੇ ਕੈਟਾਗਰੀ ਜੇ ਆਪਾਂ ਸਿਲੈਕਟ ਕਰਨੀ ਹੋਵੇ ਤਾਂ ਇਹ ਹੋ ਸਕਦੀ ਹੈ ਵੀ ਜਿਹੜਾ ਬੰਦਾ ਰੋਟੀ ਖਾਂਦਾ ਉਹਦਾ ਇਹ ਸੰਘਰਸ਼ ਹੈ। ਉਹ ਅਗਲਾ ਬੰਦਾ ਸਮਝੇ ਵੀ ਜਿਹੜਾ ਸ਼ਾਇਦ ਜੇ ਰੋਟੀ ਨਹੀਂ ਖਾਂਦਾ ਤਾਂ ਇਸ ਸੰਘਰਸ਼ ਦਾ ਹਿੱਸਾ ਨਹੀਂ ਹੈ, ਬਾਕੀ ਜਿਹੜਾ ਰੋਟੀ ਖਾਂਦਾ ਉਹ ਇਸ ਸੰਘਰਸ਼ ਦਾ ਹਿੱਸਾ ਹੈ, ਉਹਦੇ ਵਾਸਤੇ ਲੋੜ ਹੈ। ਤੇ ਸਾਨੂੰ ਪਰਖ ਕਰਨੀ ਚਾਹੀਦੀ ਹੈ ਕਿ ਕਿਹੜਾ ਆਗੂ ਸਾਡੇ ਨਾਲ ਕਿੱਥੇ ਖਲੋਂਦਾ ਹੈ। ਸਾਡਾ ਨਿਰਾ ਭੋਲੇ ਹੋ ਕੇ ਇਹ ਗੱਲ ਨਹੀਂ ਬਣਨੀ, ਸਾਨੂੰ ਜਾਗਰੂਕ ਹੋਣਾ ਪੈਣਾ। ਜਿਹੜੇ ਵੀ ਜਥੇਬੰਦੀ ਅੱਜ ਸਾਨੂੰ ਸਾਥ ਨਹੀਂ ਦਿੰਦੀ, ਸਾਰੇ ਸਾਡੇ ਆ, ਪਰ ਜੇ ਕੋਈ ਸਾਡਾ ਆਗੂ ਜਾਂ ਕੋਈ ਜਥੇਬੰਦੀ ਸਾਥ ਨਹੀਂ ਦਿੰਦੀ ਤਾਂ ਸਾਨੂੰ ਸਮਝਣਾ ਚਾਹੀਦਾ, ਕਿਉਂਕਿ ਪਿੰਡਾਂ ਦੇ ਵਿੱਚੋਂ ਜਦੋਂ ਅਸੀਂ ਉਹਨਾਂ ਨੂੰ ਉਹਨਾਂ ਦਾ ਫੰਡ ਦੇਣਾ ਹੈ, ਉਹਨਾਂ ਦੀ ਬਣਦੀ ਰਸੀਦ ਕਟਾਉਣਾ ਹੈ, ਤੇ ਸਾਨੂੰ ਸਵਾਲ ਕਰਨੇ ਚਾਹੀਦੇ ਆ ਕਿ ਅੱਜ ਜਿਹੜੀ ਲੜਾਈ ਹੈ ਸਾਰੇ ਸਮੁੱਚੇ ਪੰਜਾਬ ਦੀ ਹੈ, ਸਮੁੱਚੇ ਹਿੰਦੁਸਤਾਨ ਦੇ ਕਿਸਾਨ ਦੀ ਹੈ, ਫਿਰ ਇੱਕ ਆਗੂ ਲੜ ਰਿਹਾ ਜਾਂ ਇੱਕ ਨਹੀਂ ਲੜ ਰਿਹਾ ਤੇ ਇਹਦੇ ਵਿੱਚ ਕਾਰਨ ਕੀ ਹੈ? ਉਹ ਜਥੇਬੰਦੀ ਹੈ ਜਿਹੜੀਆਂ ਕਹਿੰਦੇ ਵੀ ਅਸੀਂ ਬੜੇ ਵੱਡੇ ਪੱਧਰ ਦੇ ਉੱਤੇ ਸਾਡਾ ਗਰਾਊਂਡ ਦੇ ਉੱਤੇ ਪਕੜ ਹੈ, ਪਰ ਅੱਜ ਉਹ ਗਰਾਊਂਡ ਦੇ ਉੱਤੋਂ ਮਨਫੀ ਨਜ਼ਰ ਆ ਰਹੀਆਂ, ਕਿਸੇ ਪਾਸੇ ਦਿਖ ਨਹੀਂ ਰਹੀਆਂ। ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਇੰਨੀ ਲੰਬੀ ਚੱਲਣ ਦਾ ਕਾਰਨ ਇਹ ਹੈ ਕਿ ਉਹ ਲੋਕ ਜੇ ਕਿਤੇ ਨਾਲ ਖੜੇ ਹੁੰਦੇ ਤੇ ਸਰਕਾਰ ਨੂੰ ਫੇਰ ਝੁਕਣਾ ਪੈਣਾ ਸੀ ਇਸ ਤੋਂ ਪਹਿਲਾਂ ਹੀ। ਪਰ ਅੱਜ ਹਾਲਾਤ ਜਿਹੜੇ ਬਦਲ ਗਏ ਆ, ਜਿਹੜੇ ਲੋਕ ਆ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਉੱਠ ਕੇ ਚੱਲ ਪਏ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਜਿਹੜੇ ਸਾਡੇ ਉੱਥੇ ਵੀਰ ਪਹੁੰਚ ਰਹੇ ਆ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਮੰਡੀ ਦੇ ਵਿੱਚ, ਬਹੁਤਿਆਂ ਨੂੰ ਸਮਝ ਆਈ ਹੈ ਇਸ ਗੱਲ ਦੀ ਕਿ ਸਾਡੇ ਵਾਸਤੇ ਕੌਣ ਲੜ ਰਿਹਾ। ਔਰ ਹੁਣ ਤੇ ਕੋਈ ਸ਼ੱਕ ਹੀ ਨਹੀਂ ਰਹਿ ਗਈ ਹੈ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜਾਨ ਦੀ ਬਾਜੀ ਲਾ ਦਿੱਤੀ ਹੈ, ਇਸ ਤੋਂ ਬਾਅਦ ਤਾਂ ਕੁਛ ਰਹਿ ਹੀ ਨਹੀਂ ਸਕਦਾ ਕਹਿਣ ਵਾਸਤੇ। ਸੋ ਸਾਨੂੰ ਜਿੱਥੇ ਅਸੀਂ ਜਿਹੜੇ ਅੱਜ ਕਿਰਤੀ ਮਜ਼ਦੂਰ ਕਿਸਾਨ ਜਿਹੜੇ ਇਕੱਠੇ ਹੋ ਕੇ ਬੈਠੇ ਆ, ਇਹਦੇ ਨਾਲ ਨਾਲ ਸਾਨੂੰ ਉਹਨਾਂ ਆਗੂਆਂ ਦੀ ਪਛਾਣ ਜ਼ਰੂਰ ਕਰਨੀ ਚਾਹੀਦੀ ਹੈ, ਕਿਹੜੇ ਸਾਡੇ ਵਾਸਤੇ ਲੜ ਰਹੇ ਹੈ ਔਰ ਕਿਹੜੇ ਨਹੀਂ ਲੜ ਰਹੇ। ਜਦੋਂ ਤੱਕ ਅਸੀਂ ਆਪਣੇ ਤੇ ਬਗਾਨੇ ਦੀ ਪਰਖ ਨਹੀਂ ਕਰ ਸਕਦੇ, ਉਦੋਂ ਤੱਕ ਗਰਾਊਂਡ ਦੇ ਵਿੱਚ, ਮੈਦਾਨ ਦੇ ਵਿੱਚ ਸਾਡਾ ਨੁਕਸਾਨ ਹੁੰਦਾ ਹੈ। ਸਾਨੂੰ ਸਾਡੇ ਦੁਸ਼ਮਣ ਦੀ ਚੰਗੀ ਤਰ੍ਹਾਂ ਪਛਾਣ ਹੋਣੀ ਚਾਹੀਦੀ ਹੈ ਔਰ ਜਿਹੜੀ ਜਿੱਤ ਹੈ ਉਹਦਾ ਤੇ ਸਾਡਾ ਇੰਨਾ ਹੀ ਫਾਸਲਾ ਕਿ ਜਦੋਂ ਸਾਡੀ ਏਕਤਾ ਹੋ ਗਈ, ਏਕਤਾ ਦੇ ਮੂਹਰੇ ਫਿਰ ਜਿੱਤ ਜਿਹੜੀ ਉਹ ਜਲਦੀ, ਜਿੰਨਾ ਜਿੰਨਾ ਛੇਤੀ ਸਾਡੀ ਏਕਤਾ ਹੋ ਜਾਵੇਗੀ, ਉਨਾ ਛੇਤੀ ਜਿਹੜੀ ਜਿੱਤ ਉਹ ਸਾਡੇ ਪੈਰ ਚੁੰਮੇਗੀ ਆ ਕੇ।
ਇਸ ਵਾਸਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਵੀ ਜਿੱਥੇ ਅਸੀਂ ਸੰਘਰਸ਼ ਕਰ ਰਹੇ ਹਾਂ, ਬੜੀ ਵੱਡੀ ਗੱਲ ਹੈ, ਤੁਹਾਡੇ ਇਸ ਹੌਸਲੇ ਨੂੰ, ਦ੍ਰਿੜਤਾ ਨੂੰ ਸਲੂਟ ਹੈ। ਤੇ ਨਾਲ ਇਹ ਪਰਖ ਜ਼ਰੂਰ ਕਰਨੀ ਹੈ ਕਿ ਜਿਹੜੇ ਸਾਡੇ ਵੀਰ ਪਿੰਡਾਂ ਦੇ ਵਿੱਚ ਉਹਨਾਂ ਜਥੇਬੰਦੀਆਂ ਨਾਲ ਬੈਠੇ ਜਿਹੜੇ ਅਜੇ ਤੱਕ ਵੀ ਸਾਥ ਨਹੀਂ ਦੇ ਰਹੇ, ਉਹਨਾਂ ਨੂੰ ਜ਼ਰੂਰ ਆਪਣਾ ਆਪ ਪੜਚੋਲਣਾ ਚਾਹੀਦਾ ਹੈ ਤੇ ਜਿਹੜਾ ਆਗੂ ਸਾਡੇ ਵਾਸਤੇ ਲੜ ਰਿਹਾ ਉਹਦੇ ਵਾਸਤੇ ਸਾਨੂੰ ਸਹਿਯੋਗ ਕਰਨਾ ਚਾਹੀਦਾ। ਅਸੀਂ ਆਪਣੀ ਜਥੇਬੰਦੀ ਦਲ ਖਾਲਸਾ ਵੱਲੋਂ ਅਤੇ ਪੰਥਕ ਸੇਵਕ ਜਥੇ ਵੱਲੋਂ ਆਪ ਸੰਗਤਾਂ ਦੇ ਨਾਲ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੱਥੇ ਵੀ ਤੁਹਾਡੀ ਕੋਈ ਵੀ ਸੰਘਰਸ਼ ਹੋਵੇਗਾ, ਅਸੀਂ ਆਪਣੇ ਵੱਲੋਂ ਤਨ ਮਨ ਕਰਕੇ ਤੁਹਾਡੇ ਨਾਲ ਦਿਨ ਪਰ ਰਾਤ 24 ਘੰਟੇ ਖੜਾਂਗੇ। ਜਿੱਥੇ ਵੀ ਸਾਡੀ ਹਾਜ਼ਰੀ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹਾਜ਼ਰ ਹੈ। ਸੋ ਸਤਿਗੁਰ ਕਿਰਪਾ ਕਰੇ, ਸਾਡਾ ਇਹ ਸੰਘਰਸ਼, ਸਾਡਾ ਇਹ ਮੋਰਚਾ ਜਿਹੜਾ ਫਤਿਹ ਵੱਲ ਜਾਵੇ। ਸਰਦਾਰ ਡੱਲੇਵਾਲ ਸਾਹਿਬ ਨੂੰ ਸਤਿਗੁਰ ਕਿਰਪਾ ਕਰਨ, ਸਿਹਤਯਾਬੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜਿਹੜੀ ਜਿੱਤ ਆ ਉਹ ਅਸੀਂ ਪ੍ਰਾਪਤ ਕਰ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ।